ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਵੇਖ ਰਹੇ ਹੋ BSKLIVE channel ਤੇ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਕਿ ਤੁਸੀਂ ਜਿਹੜਾ ਆਪਣਾ ਆਧਾਰ ਕਾਰਡ ਹੈ, ਉਸ ਨੂੰ ਆਪਣੇ ਹੀ ਫੋਨ ਤੋਂ ਕਿਵੇਂ ਡਾਊਨਲੋਡ ਕਰ ਸਕਦੇ ਹੋ। ਸੋ ਸਿੰਪਲ ਜਿਹਾ ਤਰੀਕਾ ਹੈ। ਉਸ ਦੇ ਲਈ ਤੁਹਾਡੇ ਕੋਲ ਆਧਾਰ ਕਾਰਡ ਨੰਬਰ ਤੇ ਮੋਬਾਈਲ ਨਾਲ ਤੁਹਾਡਾ ਆਧਾਰ ਕਾਰਡ ਨੰਬਰ ਲਿੰਕ ਹੋਣਾ ਜ਼ਰੂਰੀ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਬਰਾਊਜ਼ਰ ਦੇ ਵਿੱਚ। ਬਰਾਊਜ਼ਰ ਦੇ ਵਿੱਚ ਆਪਾਂ ਲਿਖਾਂਗੇ UIDAI, ਜਿਹੜੀ ਕਿ ਆਧਾਰ ਕਾਰਡ ਦੀ ਆਫੀਸ਼ੀਅਲ ਸਾਈਟ ਹੈ। ਇਸ 'ਤੇ ਜਾਵਾਂਗੇ ਆਪਾਂ। ਇੱਥੇ ਲਿਖਾਂਗੇ ਮਾਈ ਆਧਾਰ ਕਾਰਡ 'ਤੇ ਕਲਿੱਕ ਕਰਾਂਗੇ ਪਹਿਲੀ ਸਾਈਟ 'ਤੇ। ਉਸ ਤੋਂ ਬਾਅਦ ਦੋਸਤੋ, ਆਪਾਂ ਜਾਵਾਂਗੇ ਗੈਟ ਆਧਾਰ ਕਾਰਡ 'ਤੇ। ਗੈਟ ਆਧਾਰ ਕਾਰਡ 'ਤੇ ਜਾਣ ਤੋਂ ਬਾਅਦ ਜਾਵਾਂਗੇ ਦੋਸਤੋ ਆਪਾਂ ਡਾਊਨਲੋਡ ਆਧਾਰ ਕਾਰਡ 'ਤੇ। ਡਾਊਨਲੋਡ ਆਧਾਰ ਕਾਰਡ ਤੋਂ ਬਾਅਦ ਦੋਸਤੋ, ਇੱਥੇ ਤਿੰਨ ਆਪਸ਼ਨਾਂ ਨੇ। ਆਧਾਰ ਨੰਬਰ ਨਾਲ ਡਾਊਨਲੋਡ ਕਰ ਸਕਦੇ ਆਪਾਂ, ਇਨਰੋਲਮੈਂਟ ID ਨਾਲ ਕਰ ਸਕਦੇ ਹਾਂ, ਜਿਹੜੀ ਕਿ ਮਤਲਬ ਆਪਾਂ ਨੂੰ ਰਸੀਦ ਦਿੱਤੀ ਜਾਂਦੀ ਹੈ ਆਧਾਰ ਕਾਰਡ ਬਣਾਉਣ ਵੇਲੇ, ਅਤੇ ਵਰਚੁਅਲ ID, ਮੰਨ ਲਓ ਲਾਸਟ ਵਾਲੇ ਚਾਰ ਅੱਖਰਾਂ ਨਾਲ ਵੀ ਡਾਊਨਲੋਡ ਕਰ ਸਕਦੇ ਹਾਂ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਭਰਾਂਗੇ ਇੱਥੇ ਆਧਾਰ ਨੰਬਰ। ਹੁਣ ਆਪਾਂ ਆਧਾਰ ਕਾਰਡ ਨਾਲ ਕਰਨਾ। ਆਧਾਰ ਨੰਬਰ ਭਰਨ ਤੋਂ ਬਾਅਦ ਜਿਹੜਾ ਇਹ ਡੱਬੀ ਦੇ ਵਿੱਚ ਕੈਪਚਾ ਦਿੱਤਾ ਹੋਇਆ, ਜਿਹੜੇ ਅੱਖਰ ਦਿੱਤੇ ਹੋਏ ਨੇ, ਜਿਵੇਂ ਕਿ F3RDRX ਨੂੰ ਫਿਲ ਕਰਾਂਗੇ ਅਤੇ ਸੈਂਡ OTP ਜਿਹੜਾ ਉਹ ਮੋਬਾਈਲ ਨੰਬਰ 'ਤੇ ਜਾ ਵੜੇਗਾ। ਅਗਰ ਤੁਸੀਂ "Do you want a masked Aadhaar card" 'ਤੇ ਕਲਿੱਕ ਕਰਦੇ ਹੋ, ਤਾਂ ਤੁਹਾਡੇ ਜਿਹੜੇ ਆਧਾਰ ਕਾਰਡ ਦੇ ਪਹਿਲੇ ਅੱਠ ਅੱਖਰ ਨੇ, ਉਹਨਾਂ 'ਤੇ ਮਾਸਕ ਲੱਗ ਜੂ, ਮਤਲਬ ਕਾਟੀਆਂ ਲੱਗ ਜਾਣਗੀਆਂ ਅਤੇ ਲਾਸਟ ਵਾਲੇ ਸਿਰਫ ਚਾਰ ਹੀ ਅੱਖਰ ਸ਼ੋਅ ਹੋਣਗੇ। ਸੋ ਇਸ ਕਰਕੇ ਇਸ 'ਤੇ ਕਲਿੱਕ ਨਹੀਂ ਕਰਨਾ। ਇੱਥੇ ਆਪਾਂ ਭਰਾਂਗੇ OTP। OTP ਮਿੱਤਰੋ ਮੇਰਾ ਆ ਚੁੱਕਿਆ ਹੈ, 730533। ਇਹਨੂੰ ਭਰਾਂਗੇ ਇੱਥੇ 730533। ਵੈਰੀਫਾਈ ਡਾਊਨਲੋਡ ਆਧਾਰ ਕਾਰਡ ਕਰਾਂਗੇ ਤਾਂ ਜਿਹੜਾ ਤੁਹਾਡਾ ਆਧਾਰ ਕਾਰਡ ਆ, ਉਹ ਡਾਊਨਲੋਡ ਹੋ ਜਾਏਗਾ। ਸੋ ਦੋਸਤੋ, ਆਧਾਰ ਕਾਰਡ ਡਾਊਨਲੋਡ ਹੋ ਚੁੱਕਿਆ, ਪਰ ਆਧਾਰ ਕਾਰਡ ਡਾਊਨਲੋਡ ਹੋਣ ਤੋਂ ਬਾਅਦ ਜਿਹੜੀ ਇਹਦੀ PDF download ਹੁੰਦੀ ਹੈ, ਤਾਂ ਉਹ PDF ਦੇ ਉੱਤੇ ਪਾਸਵਰਡ ਲੱਗਿਆ ਹੁੰਦਾ। ਜਿਹੜਾ ਇਹ ਪਾਸਵਰਡ ਲੱਗਿਆ ਹੁੰਦਾ ਦੋਸਤੋ, ਕੀ ਹੁੰਦਾ? ਇਹ ਪਾਸਵਰਡ ਆਪਣੇ ਨਾਮ ਦੇ ਪਹਿਲੇ ਚਾਰ ਅੱਖਰ ਵੱਡੇ, ਤੇ ਲਾਸਟ ਦੇ ਵਿੱਚ ਲਾਸਟ ਵਾਲੇ ਜਿਹੜੇ ਚਾਰ ਅੱਖਰ ਨੇ, ਮਤਲਬ ਇਹ ਅੱਠ ਅੱਖਰਾਂ ਦਾ ਪਾਸਵਰਡ ਹੁੰਦਾ। ਜਿਹੜੇ ਚਾਰ ਅੱਖਰ ਹੁੰਦੇ ਆ, ਉਹ ਨਾਮ ਦੇ ਪਹਿਲੇ ਵੱਡੇ, ਜਿਵੇਂ ਮੇਰਾ ਨਾਮ ਬੱਗਾ ਹੈ, BAGG, ਠੀਕ ਹੈ। 1988 ਦੇ ਵਿੱਚ ਮੇਰਾ ਜਨਮ ਹੋਇਆ, ਜਿਹੜੇ ਸਾਲ ਦੇ ਵਿੱਚ ਆਪਾਂ ਜਨਮ ਹੋਇਆ। ਤਾਂ ਇੱਥੇ ਕਨਫਰਮ ਕਰਾਂਗੇ ਤਾਂ ਆਪਣਾ ਆਧਾਰ ਕਾਰਡ ਆ ਜਿਹੜਾ ਉਹ ਡਾਊਨਲੋਡ ਹੋ ਕੇ ਆ ਜਾਏਗਾ। ਸੋ ਦੋਸਤੋ, ਤੁਹਾਡੇ ਸਾਹਮਣੇ ਜਿਹੜਾ ਮੇਰਾ ਆਧਾਰ ਕਾਰਡ ਉਹ ਡਾਊਨਲੋਡ ਹੋ ਗਿਆ ਹੈ ਤੇ ਇਹਨੂੰ ਤੁਸੀਂ ਸਕਰੀਨਸ਼ਾਟ ਵੀ ਕਰ ਸਕਦੇ ਹੋ ਤੇ ਇਹਨੂੰ ਪ੍ਰਿੰਟ ਵੀ ਕਰ ਸਕਦੇ ਹੋ। ਪ੍ਰਿੰਟ ਕਰਨ ਵਾਸਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਬਣੇ ਰਹੋ BSKLIVE channel ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਇਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸੋ ਦੋਸਤੋ, ਜੇਕਰ ਵੀਡੀਓ ਨੂੰ ਫੋਲੋ ਕਰਕੇ ਤੁਸੀਂ ਆਧਾਰ ਕਾਰਡ ਡਾਊਨਲੋਡ ਕਰੋਗੇ ਤਾਂ ਤੁਸੀਂ 101% ਆਪਣਾ ਆਧਾਰ ਕਾਰਡ ਆ ਜਿਹੜਾ ਉਹ ਡਾਊਨਲੋਡ ਕਰ ਲਓਗੇ। ਸੋ ਦੋਸਤੋ, ਜੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।